ਮਹੱਭਤ ਲੈ ਕੇ ਔਰ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਲੈ ਕੇ ਇੱਥੇ ਪਹੁੰਚੇ ਹੋਏ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਮਾ ਭੈਣਾ ਛੋਟੇ ਬੱਚੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰੋ ਇੱਕ ਤਰੀਕ ਨੂੰ ਫੈਸਲਾ ਹੋਣ ਜਾ ਰਿਹਾ ਹੈ ਪੰਜਾਬ ਦਾ ਤੇ 4 ਤਰੀਕ ਨੂੰ ਫੈਸਲਾ ਆਉਣ ਜਾ ਰਿਹਾ ਹੈ ਦੇਸ਼ ਦਾ ਸੋ ਪੰਜਾਬ ਦੇਸ਼ ਦੇ ਵਿੱਚ ਕਿੱਡੀ ਗੀ ਤਾਕਤ ਬਣ ਕੇ ਉੱਭਰੂਗਾ ਇਹ ਫੈਸਲਾ ਤੁਸੀਂ ਇੱਕ ਤਰੀਕ ਨੂੰ ਕਰਨਾ ਜਦੋਂ ਜੀ ਫੈਸਲਾ ਹੋ ਗਿਆ ਸੋ ਵੀਰੋ ਜਿੰਨਾ ਪਿਆਰ ਜਦੋਂ ਵੀ ਮਾਨਸਾ ਆਇਆ ਤਾਂ ਇਹ ਲੱਗਦਾ ਹੁੰਦਾ ਕਿ ਇੱਕ ਤੋਂ ਬਾਅਦ ਤਕੀਰਖਾਹ ਟੁੱਟੂਗਾ ਤਾਂ ਮਾਨਸਾ ਵਾਲੇ ਆਪਣੀ ਰਿਕਾਰਡ ਆਪ ਹੀ ਸੁਧਾਰ ਲੈਂਦੇ ਆ ਸੋ ਅੱਜ ਵੀ ਜਿੱਥੇ ਤੱਕ ਨਿਗਾਹ ਜਾਂਦੀ ਹੈ ਲੋਕ ਹੈ ਮਾਨਸਾ ਦੀਆਂ ਦੋ ਤਿੰਨ ਵੱਡੀਆਂ ਸਮੱਸਿਆਵਾਂ ਨੇ ਸੀਵਰੇਜ ਦੀ ਸਮੱਸਿਆ ਬਹੁਤ ਵੱਡੀ ਬਹੁਤ ਵੱਡੀ ਹੈ ਕਿਉਂਕਿ ਉਹ ਪੁਰਾਣਾ ਹੋ ਗਿਆ ਸੀਵਰੇਜ ਉਹ ਆਪਸ ਦੇ ਵਿੱਚ ਉਸ ਤੱਕ ਹੋ ਗਿਆ ਬਾਹਰ ਨਿਕਲਣ ਨੂੰ ਕੋਈ ਜਗ੍ਹਾ ਨਹੀਂ ਸੋ ਮੈਂ ਅਫਸਰਾਂ ਨੂੰ ਮੈਨੂੰ ਅੱਜ ਵਾਇਸ ਆਫ ਮਾਨਸਾ ਦੇ ਬਹੁਤ ਸਤਿਕਾਰਯੋਗ ਲੋਕ ਮਿਲੇ ਵੀ ਸੀਗੇ ਮੈਂ ਅਫਸਰਾਂ ਨੂੰ ਐਸਟੀਮੇਟ ਲਾਉਣ ਨੂੰ ਕਿਹਾ ਕਿਉਂਕਿ ਆਪਾਂ ਸਿਰਫ ਉਸੇ ਪੁਰਾਣੇ ਸੀਵਰੇ ਨੂੰ ਨਹੀਂ ਕਰਨਾ ਆਪਾਂ ਨਵੇਂ ਡਿਜ਼ਾਈਨ ਦਾ ਅੱਜ ਕੱਲ ਲੇਟੈਸਟ ਮਾਡਲ ਆ ਗਏ ਤੇ ਮਾਨਸਾ ਦੀਆਂ ਗਲੀਆਂ ਮੁਹੱਲੇ ਨਵੇਂ ਵੱਧ ਗਏ ਹੋਣਗੇ ਉਹਨਾਂ ਨੂੰ ਵੀ ਵਿੱਚ ਲੈਣਾ ਹੈ ਤੇ ਅਸੀਂ ਮੈਂ ਤੁਹਾਨੂੰ ਵਾਅਦਾ ਕਰਦਾ 4 ਤਰੀਕ ਨੂੰ ਨਤੀਜੇ ਨੇ ਉਹਨਾਂ ਦੇ ਕੋਡ ਲੱਗਿਆ ਹੋਇਆ ਪਰ ਉਹਨੇ ਚਰਚੇ ਸੀ ਅਫਸਰਾਂ ਤੋਂ ਕੱਲ ਤੋਂ ਹੀ ਐਸਟੀਮੇਟ ਲਵਾਉਣੇ ਸ਼ੁਰੂ ਕਰਾਂਗੇ ਤੇ 4 ਤੋਂ ਬਾਅਦ ਮਾਨਸਾ ਦੇ ਮੋਤਬਰ ਬੰਦਿਆਂ ਨੂੰ ਬੁਲਾਵਾਂਗੇ ਨਕਸ਼ਾ ਉਹਨਾਂ ਨੂੰ ਦਿਖਾਵਾਂਗੇ ਕਿ ਕਿੱਥੋਂ ਕਿੱਥੋਂ ਦੀ ਜਾਣਾ ਚਾਹੀਦਾ ਕਿੱਥੇ ਕੋਈ ਰਹਿ ਨਾ ਜਾਵੇ ਗਲੀ ਮੱਲਾ ਤમે ਇਹਨਾਂ ਨੂੰ ਤੁਹਾਨੂੰ ਯਕੀਨ ਦਿਵਾਉਣਾ ਕਿ ਆਉਣ ਵਾਲੇ ਆਉਣ ਵਾਲੇ ਮਹੀਨੇ ਦੋ ਮਹੀਨਿਆਂ ਦੇ ਵਿੱਚ ਇਹ ਜਿਹੜਾ ਸੀਵਰੇਜ ਵਾਲਾ ਮਾਨਸਾ ਦੀ ਸਮੱਸਿਆ ਜਿੰਨੇ ਮਰਜੀ ਪੈਸੇ ਲੱਗ ਜਾਣ ਸਭ ਤੋਂ ਪਹਿਲਾਂ ਹੱਲ ਵੀ ਹੋਊਗੀ ਤੇ 40 ਸਾਲ ਵਾਸਤੇ ਉਹਦਾ ਆਪਾਂ ਨਕਸ਼ਾ ਬਣਾਵਾਂਗੇ 40 ਸਾਲ ਵਾਸਤੇ ਕਿਉਂਕਿ ਇਹਨਾਂ ਨੇ ਪਹਿਲਾਂ ਕੀ ਕਰਦੇ ਐ ਇਹ ਪੈਸੇ ਖਾ ਜਾਂਦੇ ਸੀ ਪਾਈਪਾਂ ਕਮਜ਼ੋਰ ਲਾ ਜਾਂਦੇ ਸੀ ਉਹ ਪਾਈਪਾ ਪਾਣੀ ਵਾਲੇ ਪੀਣ ਵਾਲੇ ਪਾਣੀ ਨਾਲ ਮਿਕਸ ਹੋ ਜਾਂਦੇ ਸੀ ਮੈਂ ਦੇਖਿਆ ਆ ਦੂਜੀ ਸਮੱਸਿਆ ਰੇਲਵੇ ਸਟੇਸ਼ਨ ਦੇ ਕੋਲੇ ਜਿਹੜਾ ਕੂੜੇ ਦਾ ਪਹਾੜ ਬਣਿਆ ਪਿਆ ਬਹੁਤ ਵੱਡੀ ਸਮੱਸਿਆ ਹੈ ਮਾਨਸਾ ਵਰਗੇ ਸ਼ਹਿਰ ਚ ਵੀ ਇਸ ਤਰ੍ਹਾਂ ਹੋਣ ਲੱਗ ਗਿਆ ਇਹਦਾ ਸਾਡੇ ਕੋਲ ਇੱਕ ਬਹੁਤ ਵਧੀਆ ਤਰੀਕਾ ਕੱਢਿਆ ਹੈ ਦਿੱਲੀ ਦੇ ਵਿੱਚ ਬਹੁਤ ਵੱਡੇ ਕੂੜੇ ਦੇ ਪਹਾੜ ਸੀ ਹੁਣ ਉਹ ਕਟਣ ਲੱਗ ਗਏ ਕਿਉਂਕਿ ਪੀ ਡਬਲਯੂ ਟੀ ਮਿਨਿਸਟਰੀ ਜਿਹੜੀਆਂ ਸੜਕਾਂ ਬਣਾਉਂਦੀ ਐ ਹਾਈਵੇ ਬਣ ਰਹੇ ਨੇ ਜਿਹੜੇ ਮਿੱਟੀ ਦੀ ਥਾਂ ਤੇ ਆ ਕੂੜਾ ਵਾਲਾ ਜਿਹੜਾ ਇਹਨੂੰ ਵਰਤ ਲੈਂਦੇ ਨੇ ਸੈਗਰੀਗੇਟ ਕਰਕੇ ਉਹਦੀਆਂ ਮਸ਼ੀਨਾਂ ਤੋਂ ਅਲੱਗ ਕਰ ਦਿੰਦੀਆਂ ਨੇ ਕੂੜੇ ਨੂੰ ਲੱਕ ਕਰ ਦਿੰਦੀਆਂ ਨੇ ਪਲਾਸਟਿਕ ਇਹ ਸਾਰਾ ਜਿਹੜਾ ਕੂੜਾ ਇਹ ਹਾਈਵੇ ਦੇ ਵਿੱਚ ਮਿੱਟੀ ਦੀ ਥਾਂ ਤੇ ਵਰਤਿਆ ਜਾਂਦਾ ਸੋ ਇਹ ਗੜਕਰੀ ਸਾਹਿਬ ਨੇ ਮੇਰੀ ਗੱਲ ਹੋਈ ਹੋਈ ਐ ਅਸੀਂ ਲੁਧਿਆਣੇ ਤੋਂ ਆਲਰੇਡੀ ਚੁਕਾਉਣਾ ਸ਼ੁਰੂ ਕਰਤਾ ਮਾਨਸਾ ਦਾ ਵੀ ਅਸੀਂ ਚੁਕਾਵਾਂਗੇ ਉਹਨੇ ਹਾਂ ਨਹੀਂ ਅਸੀਂ ਰੋਹ ਜਾਉਂਦੇ ਆਂ ਜੀ ਸੀਮ ਬੇਜ ਤੋਂ ਸਾਡੇ ਹਾਂ ਜੀ ਮੈਨੂੰ ਮੈਨੂੰ ਪਤਾ ਹੈ ਸੋ ਮੇਰੇ ਕੋਲੇ ਲਿਖਤੀ ਚ ਵੀ ਆ ਗਈ ਪਰ ਮੈਨੂੰ ਪਤਾ ਵੀ ਹੈ ਸ਼ਹਿਰ ਦੀ ਗਲੀ ਗਲੀ ਜਾਣਦਾ ਮੈਂ ਕੱਲੇ ਮਾਨਸਾ ਦਾ ਨਹੀਂ ਇਹ ਸਾਰੇ ਪੰਜਾਬ ਦੇ ਵਿੱਚ ਇਸ ਤੋਂ ਪਹਿਲਾਂ 70 ਸਾਲ ਦਾ ਤਾਣਾ ਉਲਝਾ ਕੇ ਗਏ ਨੇ ਇਹ ਠੀਕ ਕਰਨਾ ਪੈਣਾ ਪਾਨੂੰ ਜੇ ਅਜੇ ਹਜੇ ਵੀ ਧੰਨਵਾਦ ਹਾਂ ਜੀ ਹਾਂ ਹਾਂ ਅੰਡਰ ਵਿੱਚ ਨਾ ਸੱਦੇ ਹੀ ਹੋ ਜੇ ਕਿਉਂਕਿ ਅੰਡਰ ਪਾੜੇ ਓਕੇ ਹੁੰਦੇ ਨੇ ਕਿਹੜਾ ਅੰਡਰ ਵਿੱਚ ਆ ਹੋ ਜਾਊਗਾ ਹੋ ਜਾਊਗਾ ਅੰਡਰ ਵਿੱਚ ਹੋ ਜਾਊਗਾ ਅੰਡਰ ਵਿੱਚ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ ਅੰਡਰ ਵਿੱਚ ਦਾ ਸੀ ਤੇ ਚਾਰ ਕੀਤੇ ਨੇ ਪਹਿਲਾਂ ਵੀ ਇਨੂੰ ਕਿਹੜਾ ਕਹਿੰਦੇ ਨੇ ਕਿਹੜਾ ਕਹਿੰਦੇ ਨੇ ਇਹਨੂੰ ਚਕੇਰੀਆਂ ਵਾਲਾ ਫਟਕ ਜਿਹੜਾ ਚਕੇਰੀਆਂ ਵਾਲਾ ਫਟਕ ਹੈ ਅੰਡਰਵਿਚ ਕਰਨਾ ਹੈ ਉਹ ਖੈਰੀ ਹੋ ਗਿਆ ਪਹਿਲਾ ਕੰਮ ਇਹੀ ਹੋਊ ਜੀ ਪਾਰਲੀਮੈਂਟ ਜਾ ਕੇ ਇੱਥੇ ਸਰਕਾਰ ਥੋੜੀ ਐ ਤਾਹਾਂ ਵੀ ਥੋੜੀ ਬਣਨ ਲੱਗੀ ਐ ਸਰਕਾਰ ਹੁਣ ਜਿਹੜਾ ਕੰਮ ਮਤਲਬ ਸ਼ਰਮ ਦੀ ਗੱਲ ਐ ਆਜ਼ਾਦੀ ਤੋਂ 75 ਸਾਲ ਹੋ ਗਏ ਹਰੇ ਤੱਕ ਸਾਥੋ ਸੀ ਬ੍ਰੇਜ ਟੋਬੇ ਸਮਸ਼ਾਨ ਘਾਟ ਨਹੀਂ ਠੀਕ ਹੋਇਆ ਤਾਂ ਕੀ ਕਰ ਲਈਏ ਦੱਸੋ ਇੱਥੇ ਹੀ ਖੜੇ ਹਾਂ ਸੋ ਹੁਣ ਨੀਤਾ ਬਦਲੀਆਂ ਨੇ ਸਰਕਾਰ ਦੀਆਂ ਕੰਮ ਹੋਣ ਲੱਗ ਗਏ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡੇ ਪਿੰਡਾਂ ਦੀਆਂ ਨੌਕਰੀਆਂ ਮਿਲੀਆਂ ਹੋਣ ਗਿਆ ਬਹੁਤ ਸਾਰੇ ਪਿੰਡਾਂ ਦੀਆਂ ਮਿਲੀਆਂ ਹੁਣ ਔਰ ਬਿਨਾ ਪੈਸੇ ਤੋਂ ਮਿਲ ਰਹੀਆਂ ਨੌਕਰੀਆਂ ਬਿਨਾ ਸਪਾਰਸ਼ ਤੋਂ ਮਿਲ ਰਹੀਆਂ ਕਰੰਡੀ ਪਿੰਡਾ ਸਰਦੂਲਗੜ ਹਲਕੇ ਚ ਕਰੰਡੀ 40 ਨੌਕਰੀਆਂ ਇੱਕੋ ਪਿੰਡ ਚ ਨਹੀਂ ਆਉਂਦੀਆਂ 40 ਅੱਜ ਹੀ ਨਸਿਆ ਮੈਨੂੰ ਬਣਾਵਾਲੀ ਸਾਹਿਬ ਨੇ ਮੈਂ ਭਲਾਦੇ ਤੋਂ ਆ ਰਿਹਾ ਤੇ ਨਾਲ ਸਭ ਤੋਂ ਵਧੀਆ ਗੱਲ ਬਿਜਲੀ ਖੇਤਾਂ ਵਾਲੀ ਆਉਂਦੀ ਵੀ ਐ ਤੇ ਦਿਨੇ ਆਉਂਦੀ ਐ ਰਾਤ ਨੂੰ ਸੱਪਾਂ ਦੀਆਂ ਸਰੀਆਂ ਮਿੱਦਰ ਦੀ ਕੋਈ ਲੋੜ ਨਹੀਂ ਉਹ ਦੁਨੀਆ ਭਰ ਦੇ ਦਫ਼ਤਰ ਮੈਂ ਅਫਸਰਾਂ ਨੂੰ ਕਿਹਾ ਮੈਂ ਕਿਹਾ ਦੁਨੀਆ ਭਰ ਦੇ ਦਫ਼ਤਰ ਨੋਟੋ ਪੰਜ ਦਿਨੇ ਲੱਗਦੇ ਨੇ ਤੁਸੀਂ ਕਿਸਾਨਾਂ ਵਾਲਾ ਦਫ਼ਤਰ ਰਾਤ ਨੂੰ 2 ਵਜੇ ਕਿਉਂ ਲਾਉਨੇ ਹੋ ਨਾ ਪਹਿਲਾਂ ਸੌ ਸਕਦੇ ਆ ਨਾ ਬਾਅਦ ਚ ਸੋ ਬਿਜਲੀ ਬੰਦ ਕਰਕੇ ਆਇਓ ਸੱਚ ਬੰਦ ਕਰਕੇ ਆਇਓ ਅਹੀਂ ਹੋਊਗਾ ਅਹੀਂ ਹੋਊ ਬਿਜਲੀ ਆਮ ਹੈ ਸੋ ਵੀਰ ਮੈਨੂੰ ਬੋਲ ਲੈਣੋ ਬਾਅਦ ਵਿੱਚ ਦੱਸ ਜੱਜ ਲੱਗ ਗਿਆ ਕੁੜੀ ਹੀਵਾ ਗੱਲਾਂ ਦੀ ਕੁੜੀ ਜੱਜ ਲੱਗੀ ਏ ਕਮਾਲ ਆ ਤਾੜੀਆਂ ਮਾਰੋ ਯਾਰ ਕੀ ਜਸ਼ਪਿੰਦਰ ਹੋਟਲਾ ਉਥੋਂ ਦਾ ਮੁੰਡਾ ਜੱਜ ਬਣ ਗਿਆ ਸਾਡੇ ਪਿੰਡ ਦੇ ਨਾਲ ਹੀ ਆ ਹੋਟਲਾ ਹਾਂ ਹਾਂ ਅੱਛਾ ਜੀ ਇਹਦਾ ਭਾਈ ਜੱਜ ਲੱਗਿਆ ਤੇਰਾ ਵਾਹ ਵਈ ਬਾ ਕੋਈ ਪੈਸਾ ਤਾਂ ਨਹੀਂ ਲੱਗਿਆ ਬੱਸ ਹਾਂ ਅਫਸਰ ਬਣੋ ਅਫਸਰ ਬਣੋ ਘਰਾਂ ਦੀਆਂ ਗਰੀਬੀਆਂ ਚੱਕੋ ਪਿੰਡ ਨਾ ਪਿੰਡਾਂ ਨੂੰ ਪਿੰਡਾਂ ਨੂੰ ਸੁਧਾਰੋ ਪਿੰਡਾਂ ਦਾ ਨਾਂ ਉੱਚਾ ਚੱਕੋ ਆ ਪਿੰਡ ਸਾਰੇ ਆਪਣੇ ਰਿਸ਼ਤੇਦਾਰੀਆਂ ਨੇ ਆ ਹੋੜਲਾ ਖੀਵਾ ਬੀਰੋ ਕੇ ਦੋਦੜਾ ਪਾਦੜਾ ਬੱਛੋਆਣਾ ਆ ਤਾਂ ਇੱਥੇ ਵਾਲੇ ਕੋਟੜਾ ਖਿਆਲਾ ਆਤੜ ਆਪਣੇ ਪਿੰਡ ਨੇ ਸੋ ਬੀਰੋ ਕੰਮ ਹੋਣਗੇ ਫਿਰ ਕੰਮ ਹੋਇਆ ਇੱਕ ਬਿਜਲੀ ਦੇ ਬਿੱਲ ਜਿਹੜੇ 90% ਬਿਜਲੀ ਦੇ ਬਿੱਲ ਜ਼ੀਰੋ ਜਦੋਂ ਫਿਰ ਮੈਂ ਤੁਹਾਡੇ ਬਿਜਲੀ ਦੇ ਬਿੱਲ ਜ਼ੀਰੋ ਕਰ ਸਕਦਾ ਤੁਸੀਂ ਕਾਂਗਰਸ ਤੇ ਅਕਾਲੀ ਇਹਨੂੰ ਜ਼ੀਰੋ ਨਹੀਂ ਕਰ ਸਕਦੇ ਤੁਸੀਂ ਉਹਨਾਂ ਨੂੰ ਜ਼ੀਰੋ ਕਰ ਦਿਓ ਬੜਾ ਵਧੀਆ ਮੌਕਾ ਧੰਨਵਾਦ ਕਰਨ ਦਾ ਵੀ ਭਗਵਾਨ ਤੁਮਾਨਾ ਤੇਰਾ ਧੰਨਵਾਦ ਤੈਂ ਬਿਜਲੀ ਦਾ ਬਿੱਲ ਜ਼ੀਰੋ ਕੀਤਾ ਸੀ ਇਹ ਦੋਨੇ ਜ਼ੀਰੋ ਕਰਤੇ ਔਰ ਜਦੋਂ ਵੋਟ ਪਾਉਣ ਜਾਓਗੇ ਬਿਜਲੀ ਦੇ ਬਿੱਲਾਂ ਦੀਆਂ ਜ਼ੀਰੋਆਂ ਪੜ ਕੇ ਜਾਇਓ ਮੈਂ ਤੁਹਾਨੂੰ ਗੱਲ ਦੱਸਦਾ ਮੈਂ ਗੱਲ ਦੱਸਦਾ ਜਦੋਂ ਬਿਜਲੀ ਦੇ ਬਿੱਲ ਮaaf ਕਰਤੇ ਉਹ ਤੋਂ 6 ਕਿ ਮਹੀਨੇ ਬਾਅਦ ਸਾਡੇ ਘਰੇ ਇੱਕ ਮੁੰਡਾ ਕੰਮ ਕਰਦਾ ਉਹ ਬਡਰੁਖਿਆਂ ਦਾ ਚੰਡੀਗੜ੍ਹ ਹੱਥ ਕਰੇ ਤੇ ਉਹਨੂੰ ਮੈਂ ਕਿਹਾ ਤੁਹਾਡੇ ਘਰੇ ਬਿਜਲੀ ਦਾ ਬਿੱਲ ਆ ਗਿਆ ਕਹਿੰਦਾ ਹਾਂਜੀ ਮੈਂ ਕਿੰਨਾ ਆਇਆ ਕਹਿੰਦਾ ਮੈਨੂੰ ਤਾਂ ਪਤਾ ਨਹੀਂ ਮੇਰੇ ਭਾਈ ਕੋਲੇ ਮੈਂ ਕਿਹਾ WhatsApp ਤੇ ਮੰਗਾ WhatsApp ਤੇ ਉਹਨੇ ਬਿਜਲੀ ਦਾ ਬਿੱਲ ਮੰਗਾਇਆ ਕਹਿੰਦਾ ਦੇਖੋ ਜੀ ਮੈਨੂੰ ਤਾਂ ਸਮਝ ਨਹੀਂ ਆਇਆ 40 40 ਰੁਪਏ ਲਿਖਿਆ ਹੋਇਆ ਮੂਹਰੇ ਕਿ ਡੰਡੀ ਜੀ ਹੈ ਮੈਂ ਕਿਹਾ ਇਹਦਾ ਮਤਲਬ ਹੁੰਦਾ ਮਾਈਨਸ 40 ਇਹਦਾ ਮਤਲਬ ਬਿਜਲੀ ਬੋਰਡ ਨੇ ਤੁਹਾਡੇ 40 ਰੁਪਏ ਦੇਣੇ ਨੇ ਉਹ ਕਹਿੰਦਾ ਉਹ ਕਹਿੰਦਾ ਸ਼ੁਕਰ ਹੈ ਰੱਬ ਦਾ ਸਾਡੇ ਵੀ ਕਿਸੇ ਨੇ ਦੇਣੇ ਨੇ ਉਹ ਮੈਂ ਕਹਿੰਦਾ ਚੰਗੀਆਂ ਨੀਤਾਂ ਵਾਲੀਆਂ ਸਰਕਾਰਾਂ ਆ ਜਾਣ ਨਾ ਪਰ ਗਰੀਬਾਂ ਦੇ ਵੀ ਜਿਹੜੇ ਦਿਨ ਫਿਰ ਜਾਂਦੇ ਨੇ ਉਹਨਾਂ ਦੇ ਵੀ ਹਜੇ ਪੈਸੇ ਦੇਣੇ ਨੇ ਬਿਜਲੀ ਬੋਰਡ ਨੇ ਸੋ ਵੀਰੋ ਸੋ ਵੀਰੋ ਫਿਰ ਆਉਣ ਵਾਲੇ ਦਿਨਾਂ 'ਚ ਦੇਖੋ ਸਹੀ ਹੁਣ ਕੰਮ ਹੁੰਦੇ ਤੁਸੀਂ ਕਹਿਣਾ ਚਾਰ ਤਰੀਕ ਨੂੰ ਵੇਲੇ ਕਰੋ ਮੈਨੂੰ ਇਹਨਾਂ ਨੂੰ ਭੇਜੀ ਆਪਾਂ ਪਾਰਲੀਮੈਂਟ 'ਚ ਇਹ ਤਾਂ ਹਾਂਲੇ ਪਾਸੇ ਮੈਨੂੰ ਪਤਾ ਹੈ ਕਿਉਂਕਿ ਮੈਂ ਰਿਹਾ ਉੱਥੇ ਮੈਨੂੰ ਪਤਾ ਵੀ ਕੰਮ ਕਿਵੇਂ ਕਰਾਉਣੇ ਹੁੰਦੇ ਨੇ ਤੁਸੀਂ ਦੇਖ ਲੇਤਾ ਹੁੰਦੇ ਸੀ ਮੈਂ ਇਕੱਲਾ ਹੀ ਹੁੰਦਾ ਸੀ ਜਦੋਂ ਮੈਂ ਉੱਠ ਖੜਦਾ ਸੀਗਾ ਉਹਦੀ ਕਹਿੰਦੇ ਸੀ ਕੋਈ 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 ਹੋਜੀ ਵਗ੍ਹਾ ਹੋਜੀ ਵਗ੍ਹਾ ਹੋਜੀ ਵਗ੍ਹਾ ਬੱਸ ਉਹਨੂੰ ਪਤਾ ਸੀ ਵੀ ਪੀਲੀ ਪੱਗ ਵਾਲਾ ਇਹਨੂੰ ਬੋਲਣ ਦਾ ਟਾਈਮ ਦੇ ਦਿਓ ਮਿੰਟ ਦੋ ਕੀ ਲਊ ਜੇ ਨਾ ਦੋ ਬੋਲਣ ਦਾ ਟਾਈਮ ਦੀਏ ਦੋ ਘੰਟੇ ਚੱਲਣ ਨਹੀਂ ਦਿੰਦਾ ਫਿਰ ਸੋ ਸਾਰੇ ਪਾਸਪੋਰਟ ਮੈਨੂੰ ਪਤਾ ਹੈ ਮੈਂ ਖੋੜੀਆ ਸਭ ਨੂੰ ਦੱਸ ਦੇਣੇ ਹੈ ਉੱਥੇ ਜਦੋਂ 13 ਇਹ ਹੋਏ 10 ਆਪਣੇ ਪਹਿਲਾ ਰਾਜ ਸਭਾ ਚ ਨੇ ਉੱਥੇ ਗੁਰੂ ਖੇਤਰ ਜਿੱਤ ਰਹੇ ਆ ਦਿੱਲੀ ਦੇ ਨਾਲ ਸਾਧੀਆਂ ਸੱਤਿਆਰੀਆਂ ਗੁਜਰਾਤ ਚੋਂ ਜਿੱਤ ਰਹੇ ਆ ਜਦੋਂ ਆਪਣੇ 40 50 ਹੋਏ ਉਹ ਕਿਸੇ ਮਾਈ ਦੇ ਲਾਲ ਦੀ ਹਿੰਮਤ ਨੇ ਪੈਣੀ ਪੰਜਾਬ ਦਾ ਰੁਪਈਆ ਰੋਕ ਕੇ ਦਿਖਾ ਦੇ ਸੋ ਵੀਰੋ ਤੁਹਾਡੇ ਨਾਲ ਤੇ ਆ ਤੁਹਾਡੇ ਵਰਗੇ ਆ ਮਾਨਸਾ ਸ਼ਹਿਰ ਮੇਰੇ ਲਈ ਕੋਈ ਬਗਾਨਾ ਨਹੀਂ ਬਹੁਤ ਵਾਰੀ ਕਲਾਕਾਰ ਦੇ ਤੌਰ ਤੇ ਵੀ ਤੁਸੀਂ ਮੈਨੂੰ ਬੁਲਾਇਆ ਇੱਥੇ ਆਉਂਦੇ ਰਹੇ ਆ ਬਹੁਤ ਵਾਰੀ ਪਿੰਡਾਂ ਚ ਬਹੁਤ ਵਾਰੀ ਮੈਂ ਤਾਂ ਜੋ ਦੇਖਦਾ ਸੀ ਚੌਕ ਮੈਂ ਕਿਹਾ ਇੱਥੇ ਫੜਿਆ ਸੀ ਧਰਮਪਾਲ ਟ੍ਰੈਫਿਕ ਪੁਲਸ ਵਾਲਾ ਆਹ ਉਹ ਇੱਥੇ ਕੋਈ ਪੁਲ ਚਾਲੀ ਤਾਂ ਪੈ ਨਾ ਇੱਕ ਤਾਂ ਬੱਸ ਸਾਡੇ ਨੂੰ ਮੁੜ ਜਾਂਦੀ ਇੱਕ ਤਹਾਂ ਚੜਦੀ ਸੋ ਵੀਰੋ ਜੇ ਉਹ ਚੜਾਇਆ ਸੀ ਪਾ ਕੱਟ ਕੱਟ ਮੈਂ ਜੇਹੇ ਚ ਫਿਰ ਨੰਬਰ ਬਣਾਏ ਸੀ ਨੋਟ ਦੇ ਸਕੂਲ ਬਣਾਵਾਂਗੇ ਦੇਖੋ ਗੱਲ ਇਹ ਹੈ ਅਮਰਤਪਾਲ ਦੇਖੋ ਉਹ ਅਗਨੀ ਵੀਰ ਸ਼ਹੀਦ ਹੋ ਗਿਆ ਉਹਨੂੰ ਉਹਨੂੰ ਸਲਾਮੀ ਨਹੀਂ ਦਿੱਤੀ ਦੱਸੋ ਮੈਂ ਲੜਿਆ ਉਹਨਾਂ ਨਾਲ ਮੈਂ ਕਿਹਾ ਗੱਲ ਸੁਣ ਲਓ ਸਾਡੇ ਮੁੰਡੇ ਹਿੱਕਾਂ ਡਾਈ ਬੈਠੇ ਆ ਉੱਥੇ ਉਹ 11 11 ਗੋਲੀਆਂ ਤਾਂ ਉਹਨਾਂ ਦੇ ਸੀਨੇ 'ਚ ਹੀ ਰਹਿ ਜਾਂਦੀਆਂ ਨੇ ਤੁਸੀਂ 11 ਫਾਇਰ ਨਹੀਂ ਕਰ ਸਕਦੇ ਉਹਨਾਂ ਵਾਸਤੇ ਤੋਂ ਉਸ ਤੋਂ ਬਾਅਦ ਬਦਲਿਆ ਫੈਸਲਾ ਸੈਂਟਰ ਨੇ ਇੱਕ ਮੁੰਡਾ ਹੋਰ ਸ਼ਹੀਦ ਹੋਇਆ ਖੰਨੇ ਦਾ ਉੱਥੇ ਅਮਰਤਪਾਲ ਦੇ ਬਾਪੂ ਨੇ ਵੀ ਬੁਲਾਇਆ ਸੀ ਮੈਂ ਮੈਂ ਕਿਹਾ ਆਪਦੇ ਅਮਰਤਪਾਲ ਦਾ ਅੱਜ ਅੱਜ ਸਮਝ ਲਾ ਉਹ ਜੋ ਅਮਰਤਪਾਲ ਨੇ ਦੇਖ ਲਈ ਉੱਥੇ ਸਰਕਾਰੀ ਸਰਮਾਨਾਂ ਨਾਲ ਸੰਸਕਾਰ ਹੋਇਆ ਸਾਡੇ 750 ਅਗਨੀ ਵੀਰ ਕੱਲੇ ਮਾਨਸਾ ਇਹ ਅਗਨੀ ਵੀਰ ਭਾਈ ਜੀ ਇਹ ਸਕੀਮ ਹੀ ਗਲਤ ਹੈ ਉਹ ਤੁਸੀਂ 18 ਸਾਲ ਦੇ ਨੂੰ ਭਰਤੀ ਕਰੋਗੇ 6 ਮਹੀਨੇ ਟ੍ਰੇਨਿੰਗ ਹੈ 18 ਤੇ 22 ਚ ਤੁਸੀਂ 4 ਸਾਲਾਂ ਬਾਅਦ ਰਟਾਇਰ ਕਰ ਦੋਗੇ ਨਾ ਉਹ ਵਿਚਾਰਾ ਸਾਬਕਾ ਕਾਹਨ ਜੋਗਾ ਨਾ ਕੋਈ ਹੋਰ ਕੰਮ ਕਰਨ ਜੋਗਾ ਬਈ ਫੌਜ ਚੋਂ ਲਾਉਣਾ ਚਾਹੁੰਦਾ ਜਦੋਂ ਮੈਂ ਅਮਰਿਤਪਾਲ ਦੇ ਘਰੇ ਗਿਆ ਤਾਂ ਅਮਰਿਤਪਾਲ ਦਾ ਬਾਪੂ ਜੀ ਕਹਿੰਦਾ ਕਹਿੰਦਾ ਪੁੱਤ ਮੈਨੂੰ ਤਾਂ ਪਤਾ ਹੀ ਨਹੀਂ ਸੀ ਇਹ ਕੀ ਹੁੰਦਾ ਅਗਨੀ ਵੀਰ ਮੈਂ ਤਾਂ ਫੌਜ ਚ ਭਰਤੀ ਕਰਾਇਆ ਸੀ ਸੋ ਅਜ ਤਾਂ ਫੌਜ ਜਾਣਾ ਸੋ ਫੌਜ ਚ ਤੁਸੀਂ ਰੈਂਟ ਤੇ ਲੈ ਲਈ ਚਾਰ ਸਾਲਾਂ ਚ ਕੀ ਸਿੱਕਾ ਕਰ ਲਓਗੇ ਤੁਸੀਂ ਸੋ ਇਸ ਕਰਕੇ ਇਹ ਬਦਲਾ ਕਰਾਂਗੇ ਵੀਰੋ ਸੋ ਫੋਨ ਵੀ ਕੀਤਾ ਹੈ ਜੀ ਹਾਂ ਜੀ ਸੋ ਵੀਰੋ ਹੁਣ ਦੂਜੇ ਨੰਬਰ ਤੇ ਵਟਣਾ ਆਪਣਾ ਮਸ਼ੀਨ ਚ ਆਉਣਾ ਪਹਿਲੇ ਨੰਬਰ ਤੇ ਆਪਾਂ ਨੇ ਦੂਜੇ ਨੰਬਰ ਵਾਲਾ ਬਟਨ ਦਬ ਦਿਓ ਬਾਕੀ ਬਟਨਾਂ ਵਾਲ ਦੇਖਿਓ ਨਾ ਚਿੱਟਾ ਮੋਤੀਆ ਉਤਰੇ ਉਹ ਨਹੀਂ ਤਾਂ ਖਾਂ ਚਾ ਹਾਂ ਚੜੂ ਸਾਰੀਆਂ ਸਵੱਸਿਆਵਾਂ ਮਾਨਸਾ ਦੀਆਂ ਮੇਰਾ ਕੰਮ ਹੈ ਉਹ ਮੇਰਾ ਕੰਮ ਹੈ ਥੋਡੀ ਜ਼ਿੰਮੇਵਾਰੀ 1 ਜੂਨ ਨੂੰ ਚਾਰੂ ਵਾਲਾ ਬਟਨ ਦਬਕੇ ਖਤਮ ਸਾਡੀ ਜ਼ਿੰਮੇਵਾਰੀ ਸ਼ੁਰੂ ਤੇ ਸਾਡੀ ਜ਼ਿੰਮੇਵਾਰੀ ਸ਼ੁਰੂ ਇੱਕ ਹੋਰ ਹੈ ਉਹ ਸਾਰੇ ਪੰਜਾਬ ਦੀ ਸਮੱਸਿਆ ਹੈ ਇਹਨਾਂ ਨੇ ਬਹੁਤ ਉਲਝਾਇਆ ਹੋਇਆ ਸੀ ਕੰਮ ਐਨਓਸੀ ਪਤਾ ਕੀ ਹੈ ਨਜਾਇਜ਼ ਕਲੋਨੀਆਂ ਕਾਨੂੰਨ ਬਣਾ ਕੇ ਗੈਰਕਾਨੂੰਨੀ ਲੋਕਾਂ ਦਾ ਪੈਸਾ ਲਵਾ ਕੇ ਆ ਭੱਜ ਗਏ ਉਹ ਤੇ ਹੁਣ ਅਸੀਂ ਉਹਦੇ ਤੇ ਪਲਾਨ ਕੀਤਾ ਹੈ ਕਿ ਹੁਣ ਤਾਂ ਜਿੰਨੀਆਂ ਵੀ ਕਲੋਨੀਆਂ ਬਣ ਗਿਆ ਹੁਣ ਤੱਕ ਜਿਨੇ ਘਰ ਪਲਾਟ ਲੈਲੇ ਲੋਕਾਂ ਨੇ ਆਪਣੀ ਜ਼ਿੰਦਗੀ ਦੀ ਕਮਾਈ ਲਾਤੀ ਉਹ ਸਾਰੀਆਂ ਨੂੰ ਅਸੀਂ ਐਨ ਉਸੇ ਦੇ ਦਾਂਗੇ ਸਾਰੀਆਂ ਨੂੰ ਪਰ ਅੱਗੇ ਤੋਂ ਅਸੀਂ ਨਜਾਇਜ਼ ਨਹੀਂ ਬਣਨ ਦੇਣੀ ਆ ਉਹਦੇ ਵਾਸਤੇ ਲਾਲ ਰੰਗ ਦਾ ਸਟੈਂਪ ਪੇਪਰ ਕਰਤਾ ਲਾਲ ਰੰਗ ਵਾਲਾ ਜੇ ਖੀਦੋਂਗੇ ਤਾਂ ਇਹੋ ਕਲੋਨੀ ਕੱਟ ਸਕੋਗੇ ਨਹੀਂ ਕਲੋਨੀ ਨਹੀਂ ਕਰ ਸਕਦੇ ਸੋ ਅਗਲੀਆਂ ਅਗਲੀ ਵਾਰ ਬੰਦ ਕਰ ਦਾਂਗੇ ਆ ਇਹਨੂੰ ਸਿਹ ਜਿਹੜੀਆਂ ਤੁਹਾਡੀਆਂ ਕਲੀਅਰ ਹੋ ਜਾਣਗੀਆਂ ਇਹਦੇ ਥੋੜਾ ਜਿਹਾ ਪੇਪਰ ਵਰਕ ਹੈ ਥੋੜਾ ਜਿਹਾ ਹਾਈ ਕੋਰਟ ਹੈ ਵਿੱਚ ਹਾਈ ਕੋਰਟ ਵਾਲਾ ਸਭ ਤਾਂ ਅਸੀਂ ਕਰ ਲਾਂਗੇ ਵਕੀਲ ਵੱਡੇ ਲੈ ਕੇ ਹਾਈ ਕੋਰਟ ਤੋਂ ਕਲੀਅਰ ਕਰਕੇ ਇਹਨੂੰ ਸਿਹ ਉਸ ਦਿਨ ਕਲੀਅਰ ਕਰ ਦਾਂਗੇ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਹਾਂ ਜੀ ਨਹੀਂ ਜੀ ਜੀ ਬਿਲਕੁਲ ਬਿਲਕੁਲ ਸਾਰੇ ਇਕੱਠੇ ਆ ਸੋ ਵੀਰੋ ਬਾਜੀ ਕਿਕਲੀ ਕਿਕਲੀ ਕਲੀਰ ਦੇ ਹੈ ਸੋ ਇਹਨਾਂ ਦਾ ਤਾਂ ਮੈਂ ਦੇਖ ਲਿਆ ਕੱਲ ਮੈਂ ਬਾਦਲਪਿੰਡ ਗਿਆ ਸੀ ਲੰਬੀ ਇਹਨਾਂ ਦੇ ਹਲਕੇ ਚ ਗਿਆ ਸੀ ਆਲਮ ਵਾਲੇ ਗਿਆ ਸੀ ਨਰੂਆ ਨੇ ਗਿਆ ਸੀ ਕੱਲ ਫਿਰ ਮੈਂ ਬਾਅਦ ਚ ਫਾਜ਼ਿਲ ਕਾ ਸੀ ਫਿਰ ਮੈਂ ਜਲਾਲਾਬਾਦ ਸੀ ਅੱਜ ਬਲਾਡੇ ਹਾਂ ਹੁਣ ਮਾਨਸਾ ਇਸ ਤੋਂ ਬਾਅਦ ਮੋੜ ਫੇਤਲ ਬੰਡੀ ਫਿਰ ਪੁੱਛੋ ਸੋ ਕੱਲ ਨੂੰ ਫਲੋਰ ਨਕੋਦਰ ਹੇ ਉਧਰ ਦੁਆਬੇਚ ਮੈਂ ਨਹੀਂ ਖੜਦਾ ਕਿਉਂਕਿ ਨਾ ਮੈਂ ਥੱਕਾਂ ਨਾ ਮੈਂ ਹੱਕਾਂ ਅਜ ਜਦੋਂ ਇੰਨਾ ਪਿਆਰ ਮਿਲਦਾ ਹੋਵੇ ਥੱਕਣ ਦਿੰਦਾ ਇਹ ਪਿਆਰ ਸੋ ਤੁਹਾਡੇ ਨਾਲ ਆ ਤੁਹਾਡੇ ਵਰਗਿਆਂ ਆਈ ਰਹਾਂਗੇ ਜੋ ਵਿਰੋਧੀ ਗੱਲਾਂ ਕਰਦੇ ਉਹਨਾਂ ਚ ਉਹਨਾਂ ਨੇ ਗੱਲਾਂ ਚ ਨਾ ਆਇਓ ਉਹਨਾਂ ਨੂੰ ਬੜੀ ਦਿੱਕਤ ਇਹ ਹੈ ਕਿ ਆਮਕਰਾਂ ਦਾ ਮੁੰਡਾ ਕਿਉਂ ਮੁੱਖ ਮੰਤਰੀ ਬਣ ਗਿਆ ਆਮਕਰਾਂ ਦੇ ਮੁੰਡੇ ਕਿਉਂ ਮੁੱਖ ਮੰਤਰੀ ਮੰਤਰੀ ਬਣ ਗਏ ਆਈ ਦੁੱਖਾ ਉਹਨਾਂ ਨੂੰ ਸੋ ਵੀਰੋ ਕਿ ਕਲੀ ਕਲੀਰ ਦੀ ਬੁਰੀ ਹਾਲ ਸੁਖਵੀਰ ਦੀ ਇਕਲੀ ਕਲੀਰ ਦੀ ਬੁਰੀ ਹਾਲ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕੰਮ ਕੀਤੇ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਹਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਲੋਕ ਉਹਦੋਂ ਤੱਕ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਬਾਦਲ ਸਾਹਿਬ ਜਿਉਂਦੇ ਸੀ ਲੋਕ ਉਹਨਾਂ ਚਿਰ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਵੱਡੇ ਬਾਦਲ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਕਾਲੀ ਦਲ ਵੀ ਫੱਟੀ ਫਿਰ ਜੀਜੇ ਸਾਲੇ ਨੇ ਪੁੱਛੀ ਐ ਮੇਰਾ ਘਟੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਬੋਟਾਂ ਵਾਲੀ 1 ਜੂਨ ਵੇ ਅਸੀਂ ਮौज ਬੜੀ ਲੁੱਟੀ ਐ ਗੁੱਗੀ ਛੇਤਰ ਨਾਲ ਕੁੱਟੀ ਐ ਹੁਣ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ ਲੈ 4 ਜੂਨ ਤੋਂ ਬਾਅਦ ਰਾਜਨੀਤੀ ਚੋਂ ਬਾਦਲ ਕੇ ਤਬਰ ਦੀ ਛੁੱਟੀ ਐ ਬੋਲੇ ਸੋਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਨ ਸਾਹਿਬ ਦੇ ਬਹੁਤ ਸਤਿਕਾਰਯੋਗ ਵੱਡੇ ਬਜ਼ੁਰਗੋ ਪਿਆਰੇ ਪਰਾਵੋ ਨੌਜਵਾਨ ਵੀਰੋ ਸਰਦਾਰ ਭਗਵੰਦ ਸਿੰਘ ਜੀ ਮਾਨ ਜਿਹੜੇ ਪੰਜਾਬ ਦੀ ਆਰਬਾਨ ਸ਼ਾਨ ਨੇ ਉਹ ਤੁਹਾਡੇ ਵਿੱਚ ਬੇਨਤੀ ਕਰਨ ਲਈ ਤੁਹਾਡੇ ਵਿੱਚ ਹਾਜ਼ਰ ਹੋਏ ਤੁਸੀਂ ਬਹੁਤ ਵੱਧ ਚੜ ਕੇ ਸਵਾਗਤ ਕੀਤਾ ਤੁਹਾਡਾ ਬੇਤਾ ਮੁਹੱਬਤ ਲੈ ਕੇ